ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਨੂੰ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੀ ਆਪਣੀ ਜ਼ਿੰਦਗੀ 'ਚ ਆਨੰਦ ਲੈਂਦੇ ਹੋਵੋਗੇ। ਅੱਜ ਵਾਲੇ ਸੂਟ ਜੀ ਉਹਨਾਂ ਭੈਣਾਂ ਲਈ ਆ, ਕਈ ਭੈਣਾਂ ਦੇ ਮੈਸੇਜ ਆਏ, ਫੋਨ ਵੀ ਆਏ ਕਿ ਨੋਰਮਲ ਰੇਂਜ ਦੇ ਸੂਟ ਲੈ ਕੇ ਆਓ, ਜਿਵੇਂ ਅੱਜ ਕੱਲ੍ਹ ਗਰਮੀ ਆ ਔਰ ਥੋੜ੍ਹੇ ਆਪਾਂ ਕਿਸੇ ਨੂੰ ਲੈਣ ਦੇਣ ਨੂੰ ਵੀ ਦੇ ਸਕੀਏ, ਉਸ ਹਿਸਾਬ ਨਾਲ ਅਸੀਂ ਸੂਟ ਲੈ ਕੇ ਆਉਂਦੇ ਹਾਂ ਜੀ। ਪਹਿਲਾ ਸੂਟ ਚੈੱਕ ਕਰੋ ਜੀ, ਨੈਚੁਰਲ ਕਰੇਵ ਦਾ ਤੁਹਾਨੂੰ ਸੂਟ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 850 ਰੁਪਈਆ with shipping. With shipping suit the price ਹੈਗਾ 850 ਰੁਪਈਆ। ਸਕਰੀਨ 'ਤੇ ਸਾਡਾ ਨੰਬਰ ਸ਼ੋਅ ਹੋ ਰਿਹਾ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਹੈ ਜੀ, ਇਸੀ ਨੰਬਰ 'ਤੇ ਤੁਸੀਂ ਪਿੱਕਾਂ ਭੇਜਣੀਆਂ, ਇਸੀ ਨੰਬਰ 'ਤੇ ਤੁਸੀਂ ਔਡਰ ਕਰ ਸਕਦੇ ਆ, ਇਸੀ ਨੰਬਰ 'ਤੇ ਤੁਸੀਂ ਗੱਲ ਕਰ ਸਕਦੇ ਆ ਜੀ। ਵਾਰ-ਵਾਰ ਦੱਸਣ ਦਾ ਮਤਲਬ ਇਹ ਹੁੰਦਾ ਜੀ, ਕਈ ਵਾਰ ਜਿਹੜੇ ਨਵੇਂ ਸਾਡੇ ਵਿਊਵਰ ਸਾਡੇ ਨਾਲ ਜੁੜਦੇ ਆ ਜੀ, ਉਹਨਾਂ ਨੂੰ ਨਹੀਂ ਪਤਾ ਹੁੰਦਾ। ਸਾਡਾ ਰੂਪਨਗਰ ਵਿੱਚ ਬੁਟੀਕ ਹੈ ਜੀ, ਰੋਪੜ ਵੀ ਕਹਿੰਦੇ ਆ ਉਹਨੂੰ। ਕੱਪੜੇ ਦਾ ਕੰਮ ਸਾਡਾ ਔਨਲਾਈਨ ਹੈ ਜੀ। ਸੂਟਾਂ ਦੇ ਕਲਰ ਚੈੱਕ ਕਰੀ ਜਾਓ ਜੀ, ਬਹੁਤ ਹੀ ਪਿਆਰੇ ਕਲਰ ਹੈ। ਇਹਦੀ ਤੁਸੀਂ ਲੌਂਗ ਡਰੈਸ ਵੀ ਬਣਾ ਸਕਦੇ ਆ, ਇਹਦਾ ਤੁਸੀਂ ਸਲਵਾਰ ਸੂਟ ਵੀ ਬਣਾ ਸਕਦੇ ਆ, ਪਲਾਜੋ ਸੂਟ ਵੀ ਬਣਾ ਸਕਦੇ ਆ। ਜੋ ਤੁਹਾਨੂੰ ਪਸੰਦ ਆਉਂਦਾ ਤੁਸੀਂ ਉਹ ਬਣਾ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ, ਬਹੁਤ ਪਿਆਰੇ ਪਿਆਰੇ ਜਿਹੇ ਕਲਰ ਹੈ ਜੀ। 5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ। ਜੇ ਕਿਸੇ ਦਾ ਬੜਾ ਪਨਾ ਹੁੰਦਾ ਜੀ ਤਾਂ 3.5 ਮੀਟਰ ਕੱਟ ਆਉਂਦੀ ਆ। ਤੁਹਾਨੂੰ ਪਹਿਲਾਂ ਕਲੀਅਰ ਕਰ ਦਈਏ ਹਰੇਕ ਚੀਜ਼, ਕਿਉਂਕਿ ਕਈ ਵਾਰ ਆਪਾਂ ਬਾਅਦ 'ਚੋਂ ਕਿਸੇ ਕੰਫਿਊਜ਼ਨ 'ਚ ਨਾ ਰਹੀਏ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਵਧੀਆ ਸੂਟ ਹੈ ਜੀ। ਬੇਬੀ ਪਿੰਕ ਕਲਰ ਸੂਟ ਹੈ ਜੀ। ਇਹਦਾ ਕੱਪੜਾ ਹੈਗਾ ਖਾਦੀ, ਖਾਦੀ ਕੋਟਨ ਕੱਪੜਾ ਹੈ ਜੀ, ਬਹੁਤ ਸੋਹਣਾ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1350 ਰੁਪਈਆ। 1350 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਵਿਦ ਨਾਲ ਦੁਪੱਟਾ, ਬਹੁਤ ਫੈਂਸੀ ਸੂਟ ਹੈ ਜੀ। ਇਹਨੂੰ ਕਿਸੇ ਵੀ ਏਜ ਦਾ ਪਾ ਸਕਦਾ ਜੀ, ਜਿਵੇਂ ਅੱਜ ਕੱਲ੍ਹ ਕੁੜੀਆਂ ਵੀ ਲਾਈਟ ਕਲਰ ਪਾ ਕੇ ਹੀ ਖੁਸ਼ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਜੇ ਆਈਸਕ੍ਰੀਮ ਚਾਰਟ ਹੈ ਜੀ ਸੂਟਾਂ ਦਾ। ਜੇ ਕਿਸੇ ਮੇਰੀ ਭੈਣ ਨੂੰ ਨੀਡ ਹੋਵੇ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਇੱਕ ਹੋਰ ਗੱਲ ਜੀ, ਤੁਸੀਂ ਵੀਡੀਓ ਜ਼ਰੂਰ ਦੇਖ ਲੈਂਦੇ ਆ ਪਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਨਹੀਂ ਕਰਦੇ। ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਫੈਬਰਿਕ ਹੈਗਾ ਜੀ ਕੋਰਾ ਕਾਟਨ ਦਾ, ਬਹੁਤ ਪਿਆਰਾ ਮਸ਼ੀਨੀ ਵਰਕ ਹੋਇਆ ਵਾ, ਥਰੈਡ ਵਰਕ ਹੋਇਆ ਵਾ, ਕੋਈ ਵਿੱਚ ਤਿੱਲਾ ਚੁਭਣ ਵਾਲਾ ਨਹੀਂ ਹੈਗਾ। ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ। 3.5 ਮੀਟਰ ਬਿੱਗ ਪਨੇ ਦਾ ਤੁਹਾਨੂੰ ਸੂਟ ਮਿਲੂਗਾ। ਦੁਪੱਟਾ ਤੁਹਾਨੂੰ ਮਸਲੀਨ ਦਾ ਟਾਈ ਡਾਈ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 750 ਰੁਪਈਆ। 750 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਘੱਟ ਰੇਟ 'ਚ ਬਹੁਤ ਪਿਆਰੇ ਪਿਆਰੇ ਸੂਟ ਲੈ ਕੇ ਆਉਂਦੇ ਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਜੋਰਜੱਟ ਦਾ ਤੁਹਾਨੂੰ ਪਲੇਨ ਸੂਟ ਮਿਲੂਗਾ, ਬਹੁਤ ਪਿਆਰਾ, ਕਿਉਂਕਿ ਜੋਰਜੱਟ ਦੋਨੇ ਸੀਜ਼ਨਾਂ 'ਚ ਨਾ ਮਤਲਬ ਡਿਮਾਂਡ 'ਚ ਰਹਿੰਦੀ ਹੈ। ਕਈ ਭੈਣਾਂ ਮੇਰੀਆਂ ਜੋਰਜੱਟ ਦੇ ਸੂਟ ਪਾ ਕੇ ਪਸੰਦ ਕਰਦੀਆਂ ਪਾਉਣੇ, ਕਿਉਂਕਿ ਇਹਨਾਂ ਵਿੱਚ ਫਿਟਿੰਗ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ। ਇੱਕ ਇਹ ਸੂਟ ਛੇਤੀ ਖਰਾਬ ਨਹੀਂ ਹੁੰਦੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 750 ਰੁਪਈਆ, 750 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। 5 ਮੀਟਰ ਦੀ ਕੱਟ ਮਿਲੂਗੀ, ਨਾਲ ਤੁਹਾਨੂੰ ਜੋਰਜੱਟ ਦਾ ਹੀ ਦੁਪੱਟਾ ਮਿਲੂਗਾ, ਕੱਟ ਵਰਕ ਹੋਇਆ ਵਾ ਦੁਪੱਟੇ 'ਤੇ। ਸੂਟ ਬਹੁਤ ਜ਼ਿਆਦਾ ਵਧੀਆ ਜੀ। ਪਹਿਲਾਂ ਇਹੀ ਸੂਟ ਸੀਗੇ ਜਿਹੜੇ ਕਿ ਅਸੀਂ ਥੋੜ੍ਹੇ ਅਪ ਰੇਟ 'ਚ ਸੇਲ ਕਰੇ ਸੀਗੇ। ਜਿਵੇਂ ਸਿੰਗਲ ਸਿੰਗਲ ਪੀਸ ਰਹਿ ਜਾਂਦਾ ਜੀ, ਉਹਦੇ ਸੂਟ ਅਸੀਂ ਫਿਰ ਸੇਲ ਵਿੱਚ ਕੱਢ ਦਿੰਦੇ ਹਾਂ। ਅੱਜ ਵਾਲੇ ਸੂਟ ਸਮਝੋ ਸੇਲ ਵਿੱਚ ਆ ਜੋਰਜੱਟ ਦੇ, ਬਹੁਤ ਘੱਟ ਰੇਟ 'ਚ ਸੂਟ ਹੈ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਇਸੀ ਨੰਬਰ 'ਤੇ ਨਾਲ ਦੀ ਨਾਲ ਪਿੱਕਾਂ ਭੇਜ ਦਿਓ। ਇੱਕ ਵੀਡੀਓ ਨੂੰ ਜ਼ਰੂਰ ਜ਼ਰੂਰ ਹੱਥ ਬੰਨ੍ਹ ਕੇ ਰਿਕੁਐਸਟ ਹੈ ਜੀ, ਸ਼ੇਅਰ ਕਰ ਦਿਆ ਕਰੋ ਅੱਗੇ ਤੋਂ ਅੱਗੇ, ਕਿਉਂਕਿ ਵੀਡੀਓ ਸ਼ੇਅਰ ਕਰਨ ਨਾਲ ਤੁਹਾਡਾ ਕੁਛ ਨਹੀਂ ਜਾਂਦਾ, ਸਾਨੂੰ ਬਹੁਤ ਹੀ ਜ਼ਿਆਦਾ ਹਿੰਮਤ ਮਿਲਦੀ ਆ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਪਿਓਰ ਕੋਟਨ ਦਾ ਤੁਹਾਨੂੰ ਸੂਟ ਮਿਲੂਗਾ, ਬਾਟਮ ਵੀ ਤੁਹਾਨੂੰ ਪਲੇਨ ਕੋਟਨ ਦੀ ਮਿਲੂਗੀ, ਦੁਪੱਟਾ ਤੁਹਾਨੂੰ ਮਲ ਕੋਟਨ ਦਾ ਮਿਲੂਗਾ, ਪੈਚ ਵਰਕ ਹੋਇਆ ਵਾ ਦੁਪੱਟੇ 'ਤੇ। ਸੂਟ ਦਾ ਪ੍ਰਾਈਜ਼ ਹੈਗਾ 1250 ਰੁਪਈਆ, 1250 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਅਤੇ ਸੈਂਡ ਕਰੀ ਜਾਓ ਜੀ। ਕੋਈ ਮੇਰੀ ਭੈਣ ਰਹਿ ਨਾ ਜਾਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ। ਜਿਹੜੇ ਨਵੇਂ ਵੀਡੀਓ ਨਾਲ ਜੁੜਦੇ ਆ, ਨਾਲ ਦੀ ਨਾਲ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਜੋ ਆਉਣ ਵਾਲੇ ਸੂਟਾਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਜਿਹੜੇ ਪ੍ਰਾਈਜ਼ ਅਸੀਂ ਮੈਂਸ਼ਨ ਕਰਦੇ ਹਾਂ ਜੀ, ਉਹ ਵਿਦ ਸ਼ਿਪਿੰਗ ਹੈ, ਕੋਈ ਸ਼ਿਪਿੰਗ ਤੁਹਾਡੇ ਤੋਂ ਅਲੱਗ ਤੋਂ ਨਹੀਂ ਲਈ ਜਾਊਗੀ ਜੀ। ਵਿਦ ਸ਼ਿਪਿੰਗ ਸੂਟ ਦਾ ਤੁਹਾਨੂੰ ਪ੍ਰਾਈਜ਼ ਮੈਂਸ਼ਨ ਕਰਿਆ ਜਾਂਦਾ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰੇ ਕੋਟਨ ਦਾ ਸੂਟ ਮਿਲੂਗਾ, ਨੈਕ 'ਤੇ ਵਰਕ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 1250 ਰੁਪਈਆ, 1250 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ ਜੀ, ਨਾਲ ਦੀ ਨਾਲ ਸਕਰੀਨਸ਼ਾਟ ਭੇਜ ਦਿਆ ਕਰੋ। ਜਦ ਨੂੰ ਤੁਹਾਡਾ ਸਕਰੀਨਸ਼ਾਟ ਆਉਂਦਾ, ਜਦ ਨੂੰ ਸੂਟ ਸੇਲ ਹੋ ਜਾਂਦਾ। ਇਸ ਕਰਕੇ ਜੀ ਸਕਰੀਨਸ਼ਾਟ ਦੇ ਨਾਲ ਤੁਸੀਂ ਗੂਗਲ ਪੇ, ਪੇਟੀਐਮ ਕਰਕੇ ਪੇਮੈਂਟ ਵੀ ਨਾਲ ਦੀ ਨਾਲ ਕਰਨੀ ਹੈ, ਕਿਉਂਕਿ ਜਿਹਦੀ ਪੇਮੈਂਟ ਆਉਂਦੀ ਹੈ ਉਹਨੂੰ ਸੂਟ ਰੱਖਿਆ ਜਾਂਦਾ ਜੀ। ਦੁਪੱਟਿਆਂ ਦੇ ਡਾਈ ਬਹੁਤ ਪਿਆਰੀ ਹੋਈ ਵੀ ਆ, ਤੁਸੀਂ ਇਹਨੂੰ ਕੁਛ ਨਹੀਂ ਕਰਵਾਉਣਾ, ਸਿਰਫ ਸਟਿਚ ਕਰਾਉਣਾ ਅਤੇ ਸੂਟ ਪਾਇਓ। ਬਹੁਤ ਹੀ ਪਿਆਰੀ ਪ੍ਰਿੰਟਿੰਗ ਵਿਦ ਵਰਕ, ਨੈਕ 'ਤੇ ਬਹੁਤ ਸੋਹਣਾ ਵਰਕ ਹੋਇਆ ਵਾ, ਦੁਪੱਟਾ ਟਾਈ ਐਂਡ ਡਾਈ ਆ। ਬਹੁਤ ਪਿਆਰੀ ਸੂਟਾਂ ਦੀ ਲੁੱਕ ਬਣ ਕੇ ਆਉਣੀ ਆ। ਚਾਹੇ ਪਲਾਜੋ ਸੂਟ ਬਣਾਓ, ਚਾਹੇ ਸਲਵਾਰ ਸੂਟ ਬਣਾਓ, ਚਾਹੇ ਥਰੈਡ, ਜੋ ਤੁਹਾਡਾ ਮਨ ਕਰਦਾ ਉਹ ਬਣਾਓ। ਜਿਨ੍ਹਾਂ ਭੈਣਾਂ ਨੂੰ ਪ੍ਰਿੰਟਿੰਗ ਸੂਟ ਪਾਉਣੇ ਵਧੀਆ ਲੱਗਦੇ ਆ, ਉਹਨਾਂ ਲਈ ਬਹੁਤ ਹੀ ਵਧੀਆ ਤੋਹਫਾ ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਅਗਲਾ ਸੂਟ ਮਿਲਣਗੇ ਤੁਹਾਨੂੰ ਜੀ ਬਹੁਤ ਹੀ ਪਿਆਰੇ ਚਿਕਨ ਦਾ ਪਲਾਜੋ ਆ, ਨਾਲ ਪ੍ਰਿੰਟਡ ਸ਼ਰਟ ਹੈ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 800 ਰੁਪਈਆ ਵਿਦ ਸ਼ਿਪਿੰਗ ਜੀ। ਚਿਕਨ ਦੀ ਬੋਟਮ ਇਕੱਲੀ ਜੇ ਆਪਾਂ ਮਾਰਕੀਟ 'ਚ ਲੈਂਦੇ ਹਾਂ ਜੀ, 600-700 ਦੀ ਆਉਂਦੀ ਆ।
ਇਹ ਤੁਹਾਨੂੰ ਬਿੱਗ ਪਨੇ ਦੀ ਨਾਲ ਸ਼ਰਟ ਲਾ ਕੇ ਦੇ ਰਹੇ ਹਾਂ। ਸੂਟ ਦਾ ਪ੍ਰਾਈਜ਼ ਹੈਗਾ 800 ਰੁਪਿਆ ਵਿਦ ਸ਼ਿਪਿੰਗ। ਕੋਈ ਸ਼ਿਪਿੰਗ ਤੁਸੀਂ ਅਲੱਗ ਤੋਂ ਨਹੀਂ ਲੈਣੀ, ਸਿਰਫ ਤੁਸੀਂ ਆਪਣੇ ਪੋਸਟਮੈਨ ਤੋਂ ਆਪਣਾ ਸੂਟ ਬਾਏ ਕਰਨਾ, ਕੋਈ ਪੈਸਾ ਨਹੀਂ ਦੇਣਾ। ਸ਼ਿਪਿੰਗ ਵਿਦ ਸ਼ਿਪਿੰਗ ਸੂਟ ਦਾ ਪ੍ਰਾਈਜ਼ ਦੱਸਿਆ ਜਾਂਦਾ ਜੀ। ਸੂਟ ਦੀ ਲੁੱਕ ਬਣ ਕੇ ਬਹੁਤ ਪਿਆਰੀ ਆਉਣੀ ਆ। ਜੇ ਤੁਸੀਂ ਸੂਟਾਂ ਦੀ ਸਟਿਚਿੰਗ ਵੀ ਕਰਾਉਣਾ ਚਾਹੁੰਦੇ ਆ ਤਾਂ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੁਸੀਂ ਸਾਤੋਂ ਸੂਟ ਬਾਏ ਕਰਕੇ ਵੀ ਸਟਿਚਿੰਗ ਕਰਵਾ ਸਕਦੇ ਆ, ਜਾਂ ਫਿਰ ਤੁਸੀਂ ਆਪਣੇ ਸੂਟ ਭੇਜ ਕੇ ਵੀ ਸਾਤੋਂ ਸਟਿਚਿੰਗ ਕਰਵਾ ਸਕਦੇ ਆ। ਸਟਿਚਿੰਗ ਸਾਡੀ ਬਹੁਤ ਘੱਟ ਹੈ ਜੀ। ਦੇਖੋ, ਜੇ ਤੁਸੀਂ ਸਾਡੇ ਕੋਲ ਸੂਟ ਭੇਜੋਗੇ ਜੀ, ਸੂਟ ਸਿੰਪਲ ਸੂਟ ਦੀ ਸਿਲਾਈ ਹੈਗੀ ਹੈ ਜੀ 300 ਰੁਪਈਆ। ਜੇ ਥੋੜ੍ਹਾ ਉੱਪਰ ਆਪਾਂ ਕੰਮ ਕਰਾਉਂਦੇ ਹਾਂ, ਡਿਜ਼ਾਈਨਿੰਗ ਕਰਾਉਂਦੇ ਹਾਂ, ਡਿਜ਼ਾਈਨਿੰਗ ਦੇ ਪੈਸੇ ਅਲੱਗ ਤੋਂ ਹੁੰਦੇ ਆ ਜੀ। ਉਸ ਤੋਂ ਬਾਅਦ ਲਾਈਨਿੰਗ ਵਾਲੇ ਦੀ ਸਿਲਾਈ ਹੈਗੀ ਆ 700 ਰੁਪਈਆ। ਸ਼ਿਪਿੰਗ ਤੁਹਾਡੀ ਹੋਊਗੀ, ਮੈਂ ਇੱਧਰੋਂ ਭੇਜੂੰਗੀ ਤਾਂ ਸ਼ਿਪਿੰਗ ਮੈਂ ਲਾਉਂਗੀ, ਜੇ ਤੁਸੀਂ ਇੱਧਰੋਂ ਭੇਜੋਗੇ ਤਾਂ ਸ਼ਿਪਿੰਗ ਤੁਸੀਂ ਲਾਉਂਗੇ। ਇਸ ਕਰਕੇ ਜੀ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ ਉਹ ਸਾਡਾ WhatsApp number ਹੈ ਜੀ। ਇਸੀ ਨੰਬਰ 'ਤੇ ਤੁਸੀਂ ਕੰਟੈਕਟ ਕਰਕੇ ਆਪਣੇ ਸੂਟ ਖੁਦ ਭੇਜ ਕੇ ਵੀ ਸਾਤੋਂ ਸਟਿਚ ਕਰਵਾ ਸਕਦੇ ਆ ਜੀ। ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਦੀ ਸਵਾਈ ਓਨਲੀ 300 ਰੁਪਈਆ। ਜੇ ਸੂਟ ਨੂੰ ਥੋੜ੍ਹਾ ਡਿਜ਼ਾਈਨਰ ਬਣਾਉਣਾ ਹੈ ਜੀ ਤਾਂ ਸੂਟ ਦੀ ਸਿਲਾਈ ਅਪ ਹੋ ਜਾਂਦੀ ਆ, ਲੈਸ ਦੇ ਪੈਸੇ ਅਲੱਗ ਲੱਗਣਗੇ, ਡਿਜ਼ਾਈਨਿੰਗ ਦੇ ਪੈਸੇ ਅਲੱਗ ਲੱਗਣਗੇ। ਜੇ ਬਿਲਕੁਲ ਸਿੰਪਲ ਸੂਟ ਹੋਊਗਾ, ਮੈਂ ਤੁਹਾਨੂੰ ਉਹਦੀ ਸਟਿਚਿੰਗ ਦੱਸੀ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ, ਬਹੁਤ ਪਿਆਰੇ ਪਿਆਰੇ ਕਲਰ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਸਕਰੀਨਸ਼ਾਟ ਭੇਜੀ ਜਾਓ ਅਤੇ ਆਪਣਾ ਸੂਟ ਬੁੱਕ ਕਰੀ ਜਾਓ। ਜਦ ਤੱਕ ਮੇਰੇ ਕੋਲ ਕਸਟਮਰ ਦੀ ਪੇਮੈਂਟ ਨਹੀਂ ਆਉਂਦੀ ਜੀ, ਕਿਸੇ ਦਾ ਸੂਟ ਨਹੀਂ ਰੱਖਿਆ ਜਾਂਦਾ। ਇਸ ਕਰਕੇ ਪੇਮੈਂਟ ਵੀ ਪਲੀਜ਼ ਰਿਕੁਐਸਟ ਹੈ ਜੀ, ਨਾਲ ਦੀ ਨਾਲ ਪਾਇਆ ਕਰੋ ਤਾਂ ਤੁਹਾਡਾ ਸੂਟ ਚੱਕਿਆ ਜਾਂਦਾ ਜੀ। ਇਹ ਨਹੀਂ ਹੈਗਾ ਵੀ ਤੁਸੀਂ ਕਾਲ ਕਰਤੀ, ਤੁਹਾਡਾ ਸੂਟ ਚੱਕਤਾ ਅਸੀਂ, ਨਹੀਂ, ਜਦ ਤੱਕ ਤੁਹਾਡੀ ਪੇਮੈਂਟ ਨਹੀਂ ਆਉਂਦੀ ਅਸੀਂ ਸੂਟ ਨਹੀਂ ਰੱਖਦੇ। ਇਸ ਕਰਕੇ ਗੌਰ ਕਰਿਆ ਕਰੋ ਮੇਰੀਆਂ ਭੈਣਾਂ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਸਿਰਫ ਸਾਡੇ ਨਾਲ ਉਹੀ ਸੰਪਰਕ ਕਰਨ ਜਿਹੜੇ ਗੂਗਲ ਪੇ, ਪੇਟੀਐਮ ਕਰ ਸਕਦੇ ਆ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਬਹੁਤ ਹੀ ਪਿਆਰੀ ਪਿਆਰੀ ਕੋਟਨ ਹੈ। ਤੁਸੀਂ ਮਾਰਕੀਟ ਜਾਂਦੇ ਰਹਿੰਦੇ ਆ, ਜ਼ਰੂਰ ਇਹ ਸੂਟਾਂ ਦਾ ਪਤਾ ਕਰਿਆ ਕਰੋ। ਅਗਲੇ ਸੂਟ ਚੈੱਕ ਕਰੋ ਜੀ, ਨਾਲ ਪਿਓਰ ਕੋਟਨ ਦਾ ਸੂਟ ਮਿਲੂਗਾ ਜੀ, ਉੱਤੇ ਥਰੈਡ ਵਰਕ ਹੋਇਆ ਵਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਓਨਲੀ 1250 ਰੁਪਈਆ, 1250 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਚਾਰਟ ਚੈੱਕ ਕਰੋ, ਬਹੁਤ ਪਿਆਰੇ ਆ ਜੀ। ਜਿਵੇਂ ਲਾਈਟ ਡਾਰਕ, ਇਹ ਥੋੜ੍ਹਾ ਜਿਵੇਂ ਤੁਸੀਂ ਸ਼ਰਟ ਬਲੈਕ ਹੋ ਗਈ, ਕਰੀਮ ਦੁਪੱਟਾ ਹੋ ਗਿਆ, ਤੁਸੀਂ ਇੰਨੀ ਗਰਮੀ 'ਚ ਵੀ ਇਹ ਪਾ ਸਕਦੇ ਆ। ਬਲੈਕ ਸੂਟ ਨਹੀਂ ਗਰਮੀ 'ਚ ਸੋਹਣਾ ਨਹੀਂ ਲੱਗਦਾ, ਤੁਹਾਨੂੰ ਵੀ ਪਤਾ ਏ, ਪਰ ਇਹ ਸੂਟਾਂ ਦੀ ਮੈਚਿੰਗ ਐਕਣ ਕਰੀ ਗਈ ਆ ਬਲੈਕ ਦੇ ਨਾਲ ਵੀ ਤੁਸੀਂ ਗਰਮੀ 'ਚ ਵੀ ਪਾ ਸਕਦੇ ਆ। ਉੱਤੋਂ ਇਹ ਬਿਲਕੁਲ ਪਿਓਰ ਕੋਟਨ ਹੈ। ਕਲਰ ਕੰਟਰਾਸਟ ਇੰਨੇ ਵਧੀਆ ਰੱਖੇ ਵੇ ਆ। ਪਲਾਜੋ ਬਣਾਓ, ਸਲਵਾਰ ਸੂਟ ਬਣਾਓ, ਜੋ ਤੁਹਾਡਾ ਮਨ ਕਰਦਾ ਤੁਸੀਂ ਉਹ ਬਣਾਓ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਲੈ ਕੇ ਆਉਂਦੇ ਹਾਂ ਤੁਹਾਡੇ ਲਈ। ਬਿਲਕੁਲ ਨਿਊ ਸਟਾਕ ਹੈ ਜੀ, ਕੋਈ ਇਹਦੇ ਵਿੱਚ ਇਹ ਨਹੀਂ ਹੈ ਪੁਰਾਣਾ ਸਟਾਕ ਹੈ, ਨਿਊ ਸਟਾਕ ਹੈ। ਇੰਨੀ ਪਿਆਰੇ ਪਿਆਰੇ ਲੱਗੂਗੇ ਨਾ ਤੁਸੀਂ ਸੂਟ ਪਾ ਕੇ, ਬਹੁਤ ਹੀ ਜ਼ਿਆਦਾ। ਇਸ ਕਰਕੇ ਮੇਰੀਆਂ ਭੈਣਾਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰਿਓ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ।
ਬਿੱਗ ਪਨੇ ਦਾ ਤੁਹਾਨੂੰ ਸੂਟ ਮਿਲੂਗਾ ਜੀ 340, ਜਾਣੀ ਕਿ 3.5 ਮੀਟਰ। ਦੁਪੱਟਾ ਤੁਹਾਨੂੰ muslin Kota tie and dye ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ 900 ਰੁਪਈਆ, 900 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਕੋਟਾ ਡਾਈ, ਪਹਿਲਾਂ ਤਾਂ ਜੀ 150 ਡਾਈ ਵਾਲਾ ਲੈਂਦਾ, ਜਿਵੇਂ ਆਪਾਂ ਡਿਜ਼ਾਈਨਰ ਡਾਈ ਕਰਾਉਂਦੇ ਹਾਂ। ਇਸ ਕਰਕੇ ਜੀ ਸੂਟ ਬਹੁਤ ਫਾਈਨ ਕੁਆਲਿਟੀ ਦੇ ਆ ਜੀ। ਕੋਈ ਇਹਦੇ ਵਿੱਚ ਲਾਈਨਿੰਗ ਨਹੀਂ ਲੱਗਣੀ ਕੋਈ, ਬਸ ਤੁਹਾਨੂੰ ਕੁਛ ਕਰਵਾਉਣ ਦੀ ਲੋੜ ਨਹੀਂ। ਹੋ ਸਕੇ ਤਾਂ ਪਾਈਪਿੰਗ ਲਗਵਾ ਲਿਓ ਜਾਂ ਅੱਜ ਕੱਲ੍ਹ ਜਿਹੜੀ ਕੋਟਨ ਦੀ ਜਿਗ ਜਗ ਲੈਸ ਚੱਲਦੀ ਆ, ਉਹ ਲਗਵਾ ਸਕਦੇ ਹਾਂ। ਇਸ ਤੋਂ ਜ਼ਿਆਦਾ ਸੂਟ 'ਤੇ ਕੁਛ ਕਰਨ ਦੀ ਲੋੜ ਨਹੀਂ। ਨਾਲ ਦੀ ਨਾਲ ਬਸ ਸਕਰੀਨਸ਼ੋਟ ਲੈ ਕੇ ਭੇਜੋ ਅਤੇ ਆਪਣੇ ਲਈ ਸੋਹਣਾ ਜਿਹਾ ਸੂਟ ਬੁੱਕ ਕਰੋ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋ ਹੋ ਰਿਹਾ, ਇਸੀ ਨੰਬਰ 'ਤੇ ਨਾਲ ਦੀ ਨਾਲ ਪਿੱਕਾਂ ਭੇਜੋ ਅਤੇ ਆਪਣਾ ਸੂਟ ਰਖਵਾਓ। ਸਿਰਫ ਤੁਸੀਂ ਆਪਣਾ ਐਡਰੈਸ ਸੈਂਡ ਕਰਨਾ, ਗੂਗਲ ਪੇ, ਪੇਟੀਐਮ ਕਰਕੇ ਸਕਰੀਨਸ਼ੋਟ ਸੈਂਡ ਕਰਨਾ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਸੂਟ ਪਹੁੰਚਣ ਦਾ ਸਮਾਂ ਹੈਗਾ ਜੀ 1 ਵੀਕ, 1 ਵੀਕ ਲੱਗ ਜਾਂਦਾ ਜੀ ਸੂਟ ਪਹੁੰਚਣ ਨੂੰ। ਇਸੇ ਕਰਕੇ ਜੀ ਜਦੋਂ ਤੁਸੀਂ ਸੂਟ ਮੰਗਵਾਉਣਾ ਹੈ ਤਾਂ ਇੱਕ ਹਫ਼ਤਾ ਵੇਟ ਕਰਿਆ ਕਰੋ। ਇੱਕ ਹਫ਼ਤੇ ਤੋਂ ਬਾਅਦ ਤੁਸੀਂ ਸਾਨੂੰ ਮੈਸੇਜ ਕਰੋ ਵੀ ਹਾਂ, ਸਾਡਾ ਸੂਟ ਨਹੀਂ ਪਹੁੰਚਿਆ। ਇੱਕ ਅੱਧਾ ਦਿਨ ਇੱਧਰ ਉੱਧਰ ਹੋ ਸਕਦਾ, ਪਰ 1 ਹਫ਼ਤੇ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਜੀ। ਤੁਸੀਂ ਕਿਸੇ ਵੀ ਏਰੀਏ 'ਚ ਬੈਠੇ ਆ, ਆਲ ਇੰਡੀਆ ਸ਼ਿਪਿੰਗ ਫ੍ਰੀ ਆ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਨਾਲ ਦੀ ਨਾਲ ਸਕਰੀਨਸ਼ੋਟ ਲੈ ਕੇ ਸੈਂਡ ਕਰੋ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ ਪਲੀਜ਼। ਤੁਸੀਂ ਵੀਡੀਓ ਸ਼ੇਅਰ ਨਹੀਂ ਕਰਦੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਇਹ ਵੀਡੀਓ ਸਾਰਿਆਂ ਤੱਕ ਪਹੁੰਚ ਸਕੇ। ਜ਼ਰੂਰੀ ਨਹੀਂ ਆਪਾਂ ਨੇ ਸੂਟ ਲੈਣਾ ਹੁੰਦਾ, ਹਰੇਕ ਵਾਰੀ ਆਪਾਂ ਨੂੰ ਕੱਪੜੇ ਦੀ ਨੌਲੇਜ ਵੀ ਮਿਲਦੀ ਹੈ ਜੀ। ਇਸ ਕਰਕੇ ਜੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ ਜੀ। ਚਿਕਨ ਦੇ ਪਲਾਜੋ ਵਾਲਿਆਂ ਦਾ ਅੱਜ ਕੱਲ੍ਹ ਬਹੁਤ ਟਰੈਂਡ ਹੈ ਜੀ। ਕਲਰ ਆਪਸ਼ਨ ਅਸੀਂ ਤੁਹਾਨੂੰ ਹੋਰ ਦੇ ਰਹੇ ਹਾਂ, ਚੈੱਕ ਕਰੋ ਕਲਰ ਆਪਸ਼ਨ। ਇਹ ਚੀਜ਼ ਬਣੀ ਵੀ ਬਹੁਤ ਹੀ ਪਿਆਰੀ ਲੱਗਦੀ ਹੈ। ਤੁਸੀਂ ਟਰਸਟ ਕਰਿਓ ਜੀ, ਇੱਕ ਵਾਰ ਤੁਸੀਂ ਇਸ ਸੂਟ ਨੂੰ ਇੱਕ ਚੰਗੇ ਟੇਲਰ ਨੇ ਡਿਜ਼ਾਈਨਿੰਗ ਦੇਤੀ ਨਾ, ਸੂਟ ਤੁਹਾਡਾ ਵਾਹ ਕਮਾਲ ਬਣੂਗਾ ਜੀ। ਤੁਸੀਂ ਸੂਟ ਪਾ ਕੇ, ਇੰਨੀ ਲਾਈਟ weight cotton ਰੱਖੀ ਗਈ ਹੈ, ਉੱਪਰ ਤੇ ਡਿਜ਼ਾਈਨਿੰਗ ਇੰਨੀ ਪਿਆਰੀ। ਨਾਲ ਦੀ ਨਾਲ ਸਕਰੀਨਸ਼ੋਟ ਲੈ ਕੇ ਸੈਂਡ ਕਰੋ ਜੀ। ਤੁਹਾਨੂੰ ਵੇਟ ਕਰਨ ਦੀ ਲੋੜ ਨਹੀਂ, ਨਾ ਬਾਜ਼ਾਰ ਜਾਣ ਦੀ ਲੋੜ ਆ। ਘਰ ਬੈਠਿਆਂ ਨੂੰ ਤੁਹਾਨੂੰ ਇੰਨੇ ਪਿਆਰੇ ਸੂਟ ਮਿਲ ਜਾਣੇ ਜਿਹੜੇ ਕਿ ਬਹੁਤ ਟਰੈਂਡ 'ਚ ਹੈ ਜੀ। ਜੇ ਤੁਸੀਂ ਸਟਿਚਿੰਗ ਕਰਾਉਣੀ ਆ ਤਾਂ ਸਿਰਫ ਆਪਣਾ ਨਾਪ ਵੀ ਨਾਲ ਸੈਂਡ ਕਰ ਦਿਓ ਅਤੇ ਸੂਟ ਅਸੀਂ ਸਟਿਚ ਕਰਕੇ ਹੀ ਤੁਹਾਨੂੰ ਪਾਰਸਲ ਕਰ ਦੂੰਗੇ ਜੀ। ਜਿਹੜੇ ਆਲ ਇੰਡੀਆ 'ਚ ਹੈ ਜੀ, ਉਹਨਾਂ ਦੀ ਸ਼ਿਪਿੰਗ ਬਿਲਕੁਲ ਫ੍ਰੀ ਆ। ਧਿਆਨ ਨਾਲ ਸੁਣ ਲਿਆ ਕਰੋ। ਜਿਹੜੇ ਫੋਰਨ ਜਾਣਾ ਕੱਪੜਾ, ਉਹਦੀ ਸ਼ਿਪਿੰਗ ਲੱਗੂਗੀ ਜੀ। ਤੁਸੀਂ ਆਪ ਸਿਆਣੇ ਆ ਕਿ ਇੰਨੀ ਸ਼ਿਪਿੰਗ ਨਹੀਂ ਅਸੀਂ ਪੇ ਕਰ ਸਕਦੇ। ਇਹ ਤੁਹਾਡਾ ਵਿਦ ਸ਼ਿਪਿੰਗ ਦਾ ਰੇਟ ਤੁਹਾਨੂੰ ਦੱਸਿਆ ਜਾਂਦਾ। ਬਹੁਤ ਪਿਆਰੇ ਕਲਰ ਹੈ ਜੀ, ਕੋਈ ਕਲਰ ਛੱਡਣ ਵਾਲਾ ਨਹੀਂ ਹੈਗਾ ਜੀ। ਨਾਲ ਦੀ ਨਾਲ ਸਕਰੀਨਸ਼ੋਟ ਲੈ ਕੇ ਸੈਂਡ ਕਰੋ। ਨਾ ਕਲਰ ਛੱਡਣ ਵਾਲਾ ਜੀ, ਨਾ ਕੱਪੜਾ ਛੱਡਣ ਵਾਲਾ, ਨਾ ਇਹਦੇ ਵਿੱਚ ਲਾਈਨਿੰਗ ਲੱਗਣੀ ਆ। ਸਾਰੇ ਪ੍ਰੋਫਿਟ ਦੀ ਗੱਲਾਂ ਹੈ ਜੀ। ਬਹੁਤ ਪਿਆਰੇ ਸੂਟ ਹੈ ਜੀ।
ਜਿਵੇਂ ਤੁਹਾਡੇ ਘਰ ਛੁੱਟੀਆਂ ਵਿੱਚ ਆਉਣਾ ਕਿਸੇ ਨੇ, ਰੱਖੜੀਆਂ ਲਾਉਣਾ ਹੈ। ਬਾਕੀ ਤਾਂ ਜੀ ਦੇਖੋ, ਵਧੀਆ ਘਟੀਆ ਦੋਨੇ ਤਰ੍ਹਾਂ ਦੇ ਸੂਟਾਂ ਦੀ ਵੀਡੀਓ ਪੈਂਦੀ ਆ। ਨੋਰਮਲ ਰੇਟ ਦੀ ਵੀ ਪੈਂਦੀ ਆ, ਮੀਡੀਅਮ ਰੇਟ ਦੀ ਵੀ ਪੈਂਦੀ ਆ, ਹਾਈ ਕੁਆਲਿਟੀ ਦੇ ਸੂਟਾਂ ਦੀ ਵੀ ਪੈਂਦੀ ਆ। ਪਰ ਜਿਹੜੇ ਰੇਟ ਦਾ ਤੁਸੀਂ ਲੈਣਾ ਚਾਹੁੰਦੇ ਆ, ਤੁਸੀਂ ਵੀਡੀਓ ਨੂੰ ਰੋਜ਼ ਦੇਖਿਆ ਕਰੋ। ਕਈ ਵਾਰ ਆਪਾਂ ਨੂੰ ਕੋਈ ਸੂਟ ਪਸੰਦ ਆਉਂਦਾ, ਜਿਵੇਂ ਰੱਖੜੀ ਆ ਰਹੀ ਆ, ਆਪਾਂ ਰੱਖੜੀ ਦੇ ਲਈ ਆਪਣੇ ਦੇਣੇ ਹੁੰਦੇ ਆ ਕਿੰਨੇ ਸੂਟ, ਤਾਂ ਆਪਾਂ ਰੱਖੜੀ ਲਈ ਸੂਟ ਲੈ ਕੇ ਰੱਖ ਸਕਦੇ ਹਾਂ, ਕਿਉਂਕਿ ਰੱਖੜੀ 'ਚ ਇੱਕ ਮੰਥ ਤੋਂ ਥੋੜ੍ਹਾ ਉੱਤੇ ਰਹਿ ਗਿਆ ਜੀ, ਤਕਰੀਬਨ ਇੱਕ ਮੰਥ ਹੀ ਰਹਿ ਗਿਆ। ਜੇ ਤੁਸੀਂ ਰੱਖੜੀਆਂ ਲਈ ਸ਼ੋਪਿੰਗ ਕਰਨੀ ਆ ਤਾਂ ਜ਼ਰੂਰ ਇਹ ਵੀਡੀਓ ਰੋਜ਼ ਦੇਖਿਆ ਕਰੋ, ਤਾਂ ਜੋ ਤੁਹਾਨੂੰ ਸੋਹਣਾ ਸੋਹਣਾ ਜਿਹਾ ਸੂਟ ਮਿਲ ਸਕੇ, ਤੁਸੀਂ ਆਪਣੀ ਸਿਸਟਰ ਇਨ ਲਾ ਨੂੰ ਸੋਹਣਾ ਜਿਹਾ ਸੂਟ ਦੇ ਕੇ ਖੁਸ਼ ਕਰ ਸਕੋ ਜੀ। ਬਹੁਤ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ 'ਤੇ ਤੁਸੀਂ ਪਿੱਕਾਂ ਭੇਜ ਕੇ ਆਪਣੇ ਵਾਸਤੇ ਸੂਟ ਰਖਾਓ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ। ਜੇ ਤੁਸੀਂ ਕਿਸੇ ਨੂੰ ਸਰਪ੍ਰਾਈਜ਼ ਗਿਫਟ ਦੇਣਾ ਤਾਂ ਤੁਸੀਂ ਸੂਟ ਬੁੱਕ ਕਰੋ ਅਤੇ ਐਡਰੈਸ ਉਹਨਾਂ ਦਾ ਦੇ ਦਿਓ, ਸੂਟ ਉਹਨਾਂ ਦੇ ਘਰ ਤੱਕ ਪਹੁੰਚ ਜੂਗਾ ਜੀ। ਨਾਲੇ ਉਹਨੂੰ ਕਿੰਨੀ ਖੁਸ਼ੀ ਹੋਊਗੀ ਸਰਪ੍ਰਾਈਜ਼ ਗਿਫਟ ਦੀ। ਇਸ ਕਰਕੇ ਜੀ ਸਕਰੀਨ 'ਤੇ ਜਿਹੜਾ ਨੰਬਰ ਸ਼ੋਅ ਹੋ ਰਿਹਾ, ਇਸੀ ਨੰਬਰ 'ਤੇ ਤੁਸੀਂ ਪਿੱਕਾਂ ਭੇਜਣੀਆਂ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਜੇ ਕੋਈ ਮੇਰਾ ਵੀਰ ਔਨਲਾਈਨ ਸਾਡੇ ਨਾਲ ਕੱਪੜੇ ਦਾ ਕੰਮ ਕਰਨਾ ਚਾਹੁੰਦਾ ਤਾਂ ਸਾਨੂੰ ਬਕਾਇਦਾ ਕਾਲ ਕਰ ਸਕਦਾ। ਕਈ ਮੇਰੀਆਂ ਭੈਣਾਂ, ਸਿਸਟਰਾਂ, ਆਂਟੀਆਂ ਮੇਰੇ ਨਾਲ ਜੁੜੀਆਂ ਵੀਆਂ, ਜਿਹੜੀਆਂ ਘਰ ਬੈਠੀਆਂ ਕੱਪੜੇ ਦਾ ਕੰਮ ਕਰਦੀਆਂ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਹੈ, ਵਧੇਰੇ ਜਾਣਕਾਰੀ ਲਈ ਸਾਨੂੰ ਤੁਸੀਂ ਉਹ 'ਤੇ ਕਾਲ ਕਰ ਸਕਦੇ ਹਾਂ। ਅਸੀਂ ਤੁਹਾਨੂੰ ਚੰਗੀ ਤਰ੍ਹਾਂ ਸਮਝਾ ਦੂੰਗੇ ਜੀ। ਬਿਨਾਂ ਪੈਸੇ ਲਾਏ ਘਰ ਬੈਠੇ ਤੁਸੀਂ ਕੱਪੜੇ ਦਾ ਕੰਮ ਕਰ ਸਕਦੇ ਆ ਜੀ। ਜਿਹੜੀਆਂ ਮੇਰੀਆਂ ਭੈਣਾਂ ਸਾਡੇ ਨਾਲ ਕੰਮ ਕਰਦੀਆਂ, ਮੈਂ ਉਹਨਾਂ ਨੂੰ ਵੀ ਕਹੂੰਗੀ ਕਿ ਤੁਸੀਂ ਥੱਲੇ ਜ਼ਰੂਰ ਇੱਕ ਵਾਰੀ ਮੈਸੇਜ ਕਰ ਦਿਓ ਵੀ ਹਾਂ, ਇਹ ਅਸੀਂ ਕੰਮ ਕਰ ਰਹੇ ਹਾਂ, ਵੀ ਇਹ ਕੰਮ ਬਹੁਤ ਵਧੀਆ। ਇਸ ਕਰਕੇ ਜਿਹੜੀ ਮੇਰੀ ਭੈਣ ਘਰ ਬੈਠੀ ਆ, ਬਿਨਾਂ ਪੈਸੇ ਲਾਏ ਕੱਪੜੇ ਦਾ ਕੰਮ ਕਰਨਾ ਚਾਹੁੰਦੀ ਆ, ਬਿਨਾਂ ਪੈਸੇ ਲਾਏ, 1 ਰੁਪਏ ਲਾਏ ਤੋਂ ਬਿਨਾਂ ਤੁਸੀਂ ਘਰ ਬੈਠੇ ਕੱਪੜੇ ਦਾ ਕੰਮ ਕਰ ਸਕਦੇ ਆ। ਤੁਸੀਂ ਮੈਨੂੰ ਕਾਲ ਕਰੋ, ਮੈਂ ਤੁਹਾਨੂੰ ਬਕਾਇਦਾ ਪਰਸਨਲੀ ਇੱਕ ਵੀਡੀਓ ਉਸ ਦੀ ਪਾ ਦੂੰਗੀ, ਜਿਹਦੇ ਵਿੱਚ ਤੁਹਾਨੂੰ ਐਨ ਪਤਾ ਲੱਗੂਗਾ ਵੀ ਕੰਮ ਅਸੀਂ ਘਰ ਕਿੱਕਣ ਸਕਦੇ ਹਾਂ, ਉਹ ਵੀ ਬਿਨਾਂ ਪੈਸੇ ਲਾਏ। ਇਸ ਕਰਕੇ ਜੀ ਜੇ ਤੁਹਾਨੂੰ ਨਹੀਂ ਪਤਾ ਤਾਂ ਤੁਸੀਂ ਇੱਕ ਵਾਰ ਗੱਲ ਕਰ ਲਿਓ, ਤੁਹਾਨੂੰ ਖੁਦ ਨੂੰ ਅਸੀਂ ਚੰਗੀ ਤਰ੍ਹਾਂ ਫੋਨ ਪਰ ਸਮਝਾ ਦੂੰਗੇ ਤੁਸੀਂ ਕੰਮ ਕਿੱਦਾਂ ਕਰਨਾ। ਇਸ ਕਰਕੇ ਜੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕੋਈ ਵੀ ਮੇਰੀ ਭੈਣ ਰਹਿ ਨਾ ਜਾਵੇ ਇੰਨੇ ਪਿਆਰੇ ਪਿਆਰੇ ਸੂਟ ਲੈਣ ਲਈ। ਚਿਕਨ ਦੀ ਬਾਟਮ ਵਾਲੇ ਸੂਟ ਚੈੱਕ ਕਰੀ ਜਾਓ, ਕਿੰਨੇ ਪਿਆਰੇ ਆ। ਪਿਓਰ ਕੋਟਨ, ਪ੍ਰਾਈਜ਼ ਹੈਗਾ 800 ਰੁਪਈਆ। 800 ਰੁਪਏ ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ। ਨਾਲ ਦੀ ਨਾਲ ਪਿੱਕਾਂ ਭੇਜੋ ਅਤੇ ਸੋਹਣਾ ਜਿਹਾ ਸੂਟ ਲਓ। ਬਲੈਕ ਦੁਪੱਟਾ, ਵਾਈਟ ਦੁਪੱਟਾ, ਪਿੰਕ ਦੁਪੱਟਾ ਆਲਮੋਸਟ ਆਪਣੇ ਕੋਲ ਹੁੰਨੇ ਹੀ ਆ, ਆਫ ਵਾਈਟ ਦੁਪੱਟਾ। ਇਸ ਕਰਕੇ ਸਾਰੀਆਂ ਭੈਣਾਂ ਸੂਟ ਲਓ ਅਤੇ ਸੋਹਣੀ ਸੋਹਣੀ ਚਿਕਨ ਦੀ ਬਾਟਮ ਪਾਓ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ। ਨਾਲ ਡਿਜ਼ਾਈਨਰ ਚਿਕਨ ਦਾ ਪਲਾਜੋ ਬਣਾਓ, ਬਾਟਮ ਬਣਾਓ। ਬਹੁਤ ਵਧੀਆ ਪ੍ਰਿੰਟ ਹੈ ਜੀ, ਕੋਈ ਵੀ ਪ੍ਰਿੰਟ ਛੱਡਣ ਵਾਲਾ ਨਹੀਂ ਹੈਗਾ ਜੀ।
ਨਾਲ ਦੀ ਨਾਲ ਪਿੱਕਾਂ ਭੇਜੀ ਜਾਓ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ। ਕੋਈ ਮਤਲਬ ਤੁਹਾਡਾ ਸ਼ੇਅਰ ਕਰਨਾ ਕੁਛ ਨਹੀਂ ਜਾਂਦਾ ਜੀ। ਆਪਣੇ ਫਰੈਂਡ ਸਰਕਲ ਵਿੱਚ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਜੋ ਸਾਰੇ ਸੋਹਣੇ ਸੋਹਣੇ ਸੂਟ ਪਾ ਸਕਣ, ਸੋਹਣੇ ਸੋਹਣੇ ਬਣ ਸਕਣ। ਸੂਟ ਲੈਣਾ ਕੋਈ ਚੱਕਰ ਨਹੀਂ ਕਿ ਤੁਹਾਨੂੰ ਕੱਪੜੇ ਦੀ ਨੌਲੇਜ ਪਤਾ ਲੱਗ ਜਾਂਦੀ ਆ, ਆਪਾਂ ਨੂੰ ਪਤਾ ਲੱਗਦਾ ਵੀ ਅੱਜ ਕੱਲ੍ਹ ਮਾਰਕੀਟ 'ਚ ਕਿਵੇਂ ਦਾ ਕੱਪੜਾ ਚੱਲਦਾ ਹੈ ਜੀ। ਕਈ ਮੇਰੀਆਂ ਭੈਣਾਂ ਸਾਨੂੰ ਮੈਸੇਜ ਕਰਦੀਆਂ ਕਿ ਅਸੀਂ ਪੈਸੇ ਪਾ ਤੇ ਸਾਡਾ ਸੂਟ ਨਹੀਂ ਪਹੁੰਚਿਆ। ਦੇਖੋ ਜੀ, ਕਦੇ ਵੀ ਪਰਮਾਤਮਾ ਦੀ ਕਿਰਪਾ ਨਾਲ ਇਹ ਕੰਮ ਅਸੀਂ ਨਹੀਂ ਕਰਿਆ। ਜੇ ਤੁਹਾਡਾ ਸੂਟ ਨਹੀਂ ਪਹੁੰਚਿਆ ਤਾਂ ਪੇਮੈਂਟ ਤੁਹਾਡੀ ਜਿੱਦਾਂ ਤੁਸੀਂ ਮੈਨੂੰ ਪਾਈ ਆ, ਉੱਦਾਂ ਹੀ ਤੁਹਾਡੀ ਪੇਮੈਂਟ ਵਾਪਸ ਕਰੀ ਜਾਊਗੀ ਜੀ। ਇੱਦਾਂ ਦੀ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਮੈਨੂੰ ਨਹੀਂ ਪਤਾ ਵੀ ਦੁਨੀਆ ਕੀ ਕਰਦੀ ਜੀ, ਆਪਾਂ ਕਿਸੇ ਦਾ ਕੁਛ ਨਹੀਂ ਕਹਿ ਸਕਦੇ। ਅਸੀਂ ਕਦੇ ਐਵੇਂ ਦਾ ਕੰਮ ਨਹੀਂ।